ਜੁਰਤ ਨਾਲ ਕਿਉਂ ਕਹਿ ਰਹੀ ਹਾਂ? ਜੁਰਤ ਨਾਲ ਇਸ ਕਰਕੇ ਕਹਿ ਰਹੀ ਹਾਂ ਕਿ ਜਿਹੜਾ ਵੀ ਮੋਰਚਾ ਇਹ ਡਟਿਆ, ਜਿਹੜਾ ਮੋਰਚਾ ਇਹ ਲਾਇਆ ਹੋਇਆ, ਇਹ ਮੋਰਚਾ ਬਹੁਤ ਬੱਤੀ ਸੁਲੱਖਣਾ ਮੋਰਚਾ ਹੈ। ਇਹ ਚਾਰੇ ਧਰਮਾਂ ਦਾ ਮੋਰਚਾ ਮੇਰੇ ਬੱਚੇ ਨੇ ਲਾਇਆ ਹੈ। ਜਦੋਂ ਆਪਾਂ ਗੁਰੂ ਦੀ ਬੇਅਦਬੀ ਕਰਦੇ ਹਾਂ ਤਾਂ ਫਿਰ ਆਪਾਂ ਗੁਰੂ ਤੋਂ ਮੰਗਦੇ ਕੀ ਹਾਂ? ਇਹ ਦੀਨ ਦੁਨੀਆ ਦੀ ਗੱਲ ਹੈ ਬੇਟਾ ਜੀ, ਇਹ ਸਾਰੀ ਦੁਨੀਆ ਦੀ ਗੱਲ ਹੈ। ਜਿੱਥੇ ਮੇਰਾ ਬੇਟਾ ਬੈਠਾ ਹੈ ਚਾਰ ਸੌ ਫੁੱਟ ਉੱਚੀ ਜਗ੍ਹਾ ਤੇ, ਉਹ ਬੇਟੇ ਉਹਦੀ ਆਵਾਜ਼ ਪੰਜੇ ਤਖਤ ਨੇ ਨਾ, ਪੰਜੇ ਤਖਤਾਂ ਤੇ ਆਵਾਜ਼ ਜਾਂਦੀ ਹੋਣੀ ਪੱਕਾ, ਪੰਜ ਤਖਤਾਂ ਤੇ ਆਵਾਜ਼ ਜਾਂਦੀ ਹੋਣੀ ਐਡੀ ਉੱਚੋਂ। ਦੁਨੀਆ ਦੀਆਂ ਅੱਖਾਂ ਨਹੀਂ ਖੁੱਲਦੀਆਂ, ਦੁਨੀਆ ਬਸ ਇੱਕੋ ਹੀ ਗੱਲ ਹੈ, ਉਹ ਤਾਂ ਉੱਪਰ ਬੈਠਾ ਪੈਸੇ ਬਣਾਉਣ ਨੂੰ, ਆਹ ਕਰਨ ਨੂੰ, ਕੋਈ ਸਬੂਤ ਤਾਂ ਕਰੇ ਆ ਕੇ, ਫੇਰ ਹੀ ਫਾਇਦਾ ਨਾ। ਇਹ ਮੇਰੇ ਬੱਚੇ ਜਿਹੜੇ ਪ੍ਰਸ਼ਾਸਨ ਵਾਲੇ ਨੇ, ਇਹ ਵੀ ਵਾਹਿਗੁਰੂ ਦਾ, ਧਰਮ ਦਾ, ਇਹ ਸਾਰੇ ਅਸਥਾਨਾਂ ਦੇ ਇੱਜ਼ਤ ਕਰਦੇ ਨੇ, ਸਤਿਕਾਰ ਕਰਦੇ ਨੇ, ਇਸ ਲਈ ਇਹ ਆਪਾਂ ਨੂੰ ਕੁਛ ਨਹੀਂ ਕਹਿ ਰਹੇ। ਭਗਵੰਤ ਮਾਨ ਚਾਹੇ ਜਿਵੇਂ ਮਰਜ਼ੀ ਮੰਨੇ ਨਾ ਮੰਨੇ, ਇਹ ਇਹਨੂੰ ਮੰਨਣਾ ਪਊਗਾ ਬਈ ਹਾਂ ਇਹ ਮੋਰਚਾ ਜਿਹੜਾ ਫਤਿਹ ਅੱਜ ਕਰਦੇ, ਕੱਲ੍ਹ ਕਰਦੇ, ਪਰਸੋਂ ਕਰਦੇ, ਉਹ ਬੱਚਾ ਜੋ ਮਰਜ਼ੀ ਹੋਵੇ ਉਹ ਇਸ ਤਰ੍ਹਾਂ ਨਹੀਂ ਉਤਰਦਾ।
ਅ, ਸਿੱਖੀ ਦੇ ਵਿੱਚ ਅ, ਜਿੰਨੇ ਵੀ ਕੁਰਬਾਨੀਆਂ ਹੋਈਆਂ ਨੇ, ਜਿੰਨਾ ਸੰਘਰਸ਼ ਕਰਿਆ, ਤਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਮੈਂ ਇੱਥੇ ਗੁਰੂ ਦੇ ਪਿਆਰ 'ਚ ਬੈਠੂੰਗੀ, ਮੈਂ ਇੱਥੇ ਆ ਕੇ ਡਟ ਕੇ ਬੈਠਣ ਵਾਸਤੇ ਆਈ ਹਾਂ। ਮੈਂ ਅੱਜ ਘਰੇ ਕਹਿ ਕੇ ਆਈ ਹਾਂ ਕਿ ਵੀ ਮੈਂ ਮੋਰਚੇ 'ਚ ਨਹੀਂ ਆਉਂਗੀ ਜੇ ਮੇਰੇ ਬੱਚੇ ਨੂੰ ਕੋਈ ਇਨਸਾਫ ਨਾ ਮਿਲਿਆ। ਮੇਰਾ ਬਾਜਾਂ ਵਾਲਾ ਜੰਗਲਾਂ ਦੇ ਵਿੱਚ ਬੈਠਾ ਸੀ, ਕੰਡਿਆਂ ਤੇ ਪਿਆ ਸੀ, ਉਹਨਾਂ ਨੂੰ ਕੌਣ ਪਰੌਂਠੇ ਦੇ ਕੇ ਆਉਂਦਾ ਸੀ? ਭੁੱਖ। ਇੱਥੇ ਜਦੋਂ ਵੀ ਮੈਂ ਗੱਲ ਕਰਦੀ ਕਿ ਭੁੱਖ ਹੜਤਾਲ ਰੱਖੋ, ਕਹਿੰਦੇ ਨੇ ਭੁੱਖ ਹੜਤਾਲ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਹੋਇਆ, ਭੁੱਖ ਹੜਤਾਲ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਹੋਇਆ। ਮੇਰੇ ਬਾਜਾਂ ਵਾਲੇ ਨੂੰ ਪਰੌਂਠੇ ਕਿਹਦੀ ਮਾਂ ਦੇ ਕੇ ਆਉਂਦੀ ਹੁੰਦੀ ਸੀ? ਖਾਲਸਾ, ਪਿਆਰਾ ਖਾਲਸਾ, ਉਹ ਤਕਲੀਫ 'ਚ ਹੀ ਹੋਊਗਾ, ਉਹ ਤਕਲੀਫ 'ਚ ਹੀ ਉਹਦੀ ਚੜ੍ਹਦੀ ਕਲਾ ਰਹੂਗੀ। ਦੁਨੀਆ ਨੂੰ, ਦੀਨ ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਦਾ ਬਿਲਕੁਲ ਪਿਆਰ ਨਹੀਂ। ਕਿਹੜੀ ਗੱਲ ਦੇ ਕਿਹੜੇ ਮੁੱਖ ਨਾਲ, ਕਿਹੜੇ ਮਨ ਨਾਲ, ਕਿਹੜੇ ਦਿਲ ਨਾਲ ਉਹ ਹੱਥ ਜੋੜ ਕੇ ਬੇਨਤੀਆਂ ਕਰਦੇ ਨੇ ਉਹਨਾਂ ਅੱਗੇ। ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਖਾਲਸਿਆਂ ਦਾ ਸ਼ਹਿਰ ਸਮਾਣਾ, ਖਾਲਸੇ ਦਾ ਸ਼ਹਿਰ। ਪੰਜੇ ਤਖਤਾਂ ਦੇ ਖਾਲਸੇ ਆ ਜਾਣ, ਕਿੱਡੇ ਕਿੱਡੇ ਖਾਲਸੇ ਨੇ, ਕਿੱਡੀਆਂ ਕਿੱਡੀਆਂ ਕਥਾ ਵਾਸਤਕਾ ਕੀ ਕੁਝ ਸਮਝਾਉਂਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਜੋ ਮਰਜ਼ੀ ਹੋ ਜੇ ਉਹਦੀ ਕੋਈ ਪਰਵਾਹ ਨਾ ਕਰਿਓ, ਬਾਕੀ ਗੱਲਿਆਂ 'ਚ ਪੈਸੇ ਸੁੱਟੀ ਜਾਓ ਆ ਕੇ। ਮੋਰਚੇ ਦੇ ਸ਼ੁਭ ਕੰਮ ਕਰਕੇ ਉਹ ਆਪਣਾ ਕੋਈ ਸਾਰੀ ਉਮਰ ਕਹਾਵਤ ਹੋ ਜਾਂਦੀ ਕਿ ਭਗਵੰਤ ਮਾਨ ਦੇ ਵੇਲੇ ਇਹ ਮਤਲਬ ਜਿਹੜੇ ਬੇਅਦਬੀਆਂ ਸੀ ਇਹ ਭਗਵੰਤ ਮਾਨ ਦੇ ਰਾਜ 'ਚ ਰੋਕੀਆਂ ਗਈਆਂ।
ਭਾਈ ਗੁਰਜੀਤ ਸਿੰਘ ਜੀ ਦੇ ਅ, ਮਾਸੀ ਜੀ ਨੇ ਸਾਡੇ ਨਾਲ, ਤੇ ਕਹਿੰਦੇ ਹੁੰਦੇ ਆ ਕਿ ਮਾਂ ਤੋਂ ਬਾਅਦ ਜੇਕਰ ਬੱਚਿਆਂ ਦਾ ਕੋਈ ਦੂਜਾ ਦਰਦ ਸਮਝਦਾ ਤਾਂ ਮਾਸੀ ਹੁੰਦੀ ਹੈ। ਤਾਂ ਇੱਕ ਅ, ਕਿਉਂਕਿ ਬੇਅਦਬੀ ਦਾ ਦੁੱਖ ਸਾਰੇ ਅ, ਸੂਬੇ ਨੂੰ ਹੈ, ਸਾਰੇ ਦੇਸ਼ ਨੂੰ ਹੈ ਤੇ ਸਾਰੇ ਸਿੱਖਾਂ ਨੂੰ ਹੈ ਜਾਂ ਹੋਰ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਬੇਅਦਬੀ ਦਾ ਦੁੱਖ ਹੈ। ਤੁਹਾਡੇ ਲਈ ਇੱਕ ਤਾਂ ਬੇਅਦਬੀ ਦਾ ਦੁੱਖ ਹੈ ਤੇ ਇੱਕ ਤੁਹਾਡਾ ਪੁੱਤਰ ਵੀ ਮੋਰਚੇ ਤੇ ਲੱਗਿਆ ਹੋਇਆ, ਤਾਂ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਬਿਲਕੁਲ ਬੇਟਾ ਜੀ, ਪਹਿਲੀ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੋਹਣਿਆ ਬੱਚਿਆ, ਤੂੰ ਸਾਨੂੰ ਸਵਾਲ ਕਰਦਾ ਹੈ, ਅੱਜ ਮੈਂ ਤੁਹਾਨੂੰ ਸਵਾਲ ਕਰੂੰਗੀ।
ਬੇਟੇ, ਮੇਰਾ ਸਵਾਲ ਇਹੀ ਹੈ ਕਿ ਸਮਾਣੇ ਦੀ ਸੰਗਤ ਨੂੰ ਤਾਂ ਛੱਡੋ, ਸਮਾਣੇ ਦੀ ਸੰਗਤ ਨੂੰ ਤਾਂ ਅੱਠ ਮਹੀਨੇ ਹੋ ਗਏ ਮੈਨੂੰ ਹੱਥ ਜੋੜਦੀ ਨੂੰ ਕਿ ਸਮਾਣੇ 'ਚ ਇੰਨੀ ਸੰਗਤ ਹੈ, ਇੰਨੀ ਸੰਗਤ ਹੈ ਕਿ ਆਪਾਂ ਘੰਟੇ ਇੱਕ ਘੰਟੇ ਦੇ ਵਿੱਚ ਥੱਲੇ ਲਾ ਸਕਦੇ ਹਾਂ ਖਾਲਸੇ ਨੂੰ। ਇਹ ਜੁਰਤ ਨਾਲ ਕਿਉਂ ਕਹਿ ਰਹੀ ਹਾਂ? ਜੁਰਤ ਨਾਲ ਇਸ ਕਰਕੇ ਕਹਿ ਰਹੀ ਹਾਂ ਕਿ ਜਿਹੜਾ ਵੀ ਮੋਰਚਾ ਇਹ ਡਟਿਆ, ਜਿਹੜਾ ਮੋਰਚਾ ਇਹ ਲਾਇਆ ਹੋਇਆ, ਇਹ ਮੋਰਚਾ ਬਹੁਤ ਬੱਤੀ ਸੁਲੱਖਣਾ ਮੋਰਚਾ ਹੈ। ਇਸ ਮੋਰਚੇ 'ਚ ਕੋਈ ਗਿਲਵਾ ਸ਼ਿਕਵਾ ਨਹੀਂ ਹੈ, ਇਸ ਮੋਰਚੇ ਦੇ ਵਿੱਚ ਕੋਈ ਗਲਤੀ ਨਹੀਂ ਹੈ। ਇਹ ਚਾਰੇ ਧਰਮਾਂ ਦਾ ਮੋਰਚਾ ਮੇਰੇ ਬੱਚੇ ਨੇ ਲਾਇਆ ਹੈ। ਇਹ ਇਸੇ ਕਰਕੇ ਲਾਇਆ ਕਿ ਧਰਮਾਂ ਦੀ ਜਿਹੜੀ ਬੇਅਦਬੀ ਹੁੰਦੀ ਹੈ, ਇਹ ਬੇਅਦਬੀ ਨਾ ਹੋਵੇ। ਜਦੋਂ ਆਪਾਂ ਗੁਰੂ ਦੀ ਬੇਅਦਬੀ ਕਰਦੇ ਹਾਂ ਤਾਂ ਫਿਰ ਆਪਾਂ ਗੁਰੂ ਤੋਂ ਮੰਗਦੇ ਕੀ ਹਾਂ? ਫਿਰ ਆਪਾਂ ਨੂੰ ਗੁਰੂ ਤੋਂ ਮਿਲੂਗਾ ਕੀ? ਮੈਂ ਥੜਾ ਸਾਹਿਬ ਗੁਰਦੁਆਰੇ ਜਾ ਕੇ ਇਸੇ ਤਰ੍ਹਾਂ ਹੀ ਸਪੀਚ ਦੇ ਵਿੱਚ ਕਹਿਣੀ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਪਾਂ ਦੋਵੇਂ ਹੱਥ ਜੋੜ ਕੇ ਸਾਰੀਆਂ ਦਾਤਾਂ ਮੰਗਦੇ ਹਾਂ, ਇਸੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਨਾਲੀਆਂ ਰੂੜੀਆਂ ਤੇ ਰੁਲਦਾ ਦੇਖ ਕੇ ਕੀ ਸੋਚੋਗੇ, ਕੀ ਆਖੋਗੇ ਤੁਸੀਂ? ਮੈਨੂੰ ਇਹੀ ਸਵਾਲ ਦਿਓ, ਮੈਨੂੰ ਇਹੀ ਜਵਾਬ ਦਿਓ, ਤੁਹਾਨੂੰ ਕਿਵੇਂ ਲੱਗੂਗਾ ਕਿ ਮੇਰਾ ਸ਼ਹਿਨਸ਼ਾਹ ਗਲੀਆਂ ਤੇ ਨਾਲੀਆਂ 'ਚ ਰੂੜੀਆਂ 'ਚ ਕਿਵੇਂ ਜਿਹਦਾ ਜੀ ਕਰਦਾ ਫਾੜ ਦਿੰਦਾ, ਜਿਹਦਾ ਜੀ ਕਰਦਾ ਬਾਥਰੂਮ, ਜੋ ਵੀ ਕਹਿਣ ਨੂੰ ਵੀ ਜੀ ਨਹੀਂ ਕਰਦਾ ਸੱਚੇ ਪਾਤਸ਼ਾਹ ਦੇ। ਦੂਜੀ ਗੱਲ, ਇਹ ਇਕੱਲੇ ਸਮਾਣੇ ਦੀ ਗੱਲ ਨਹੀਂ ਹੈ ਵੀ ਇਹ ਇਕੱਲੇ ਸਮਾਣੇ ਦੀ ਹੈ। ਸਮਾਣਾ ਨਾ ਆਵੇ ਸਗੋਂ ਸਮਾਣੇ ਨੂੰ ਪਤਾ ਲੱਗੇ, ਸਮਾਣਾ ਨਹੀਂ ਆਉਂਦਾ ਤੇ ਇਹ ਦੀਨ ਦੁਨੀਆ ਦੀ ਗੱਲ ਹੈ ਬੇਟਾ ਜੀ, ਇਹ ਸਾਰੀ ਦੁਨੀਆ ਦੀ ਗੱਲ ਹੈ। ਜਿੱਥੇ ਮੇਰਾ ਬੇਟਾ ਬੈਠਾ ਹੈ ਚਾਰ ਸੌ ਫੁੱਟ ਉੱਚੀ ਜਗ੍ਹਾ ਤੇ, ਉਹ ਬੇਟੇ ਉਹਦੀ ਆਵਾਜ਼ ਸੱਚੇ ਪਾਤਸ਼ਾਹ ਦੇ ਚਾਰੇ ਮੇਰੇ ਸ਼ਹਿਨਸ਼ਾਹ ਦੇ ਪੰਜ ਪੰਜੇ ਤਖਤ ਨੇ ਨਾ, ਪੰਜੇ ਤਖਤਾਂ ਤੇ ਆਵਾਜ਼ ਜਾਂਦੀ ਹੋਣੀ ਪੱਕਾ, ਪੰਜ ਤਖਤਾਂ ਤੇ ਆਵਾਜ਼ ਜਾਂਦੀ ਹੋਣੀ ਐਡੀ ਉੱਚੋਂ। ਫੇਰ ਵੀ ਖਾਲਸਾ ਨੂੰ ਕੁਛ ਨਹੀਂ ਸੁਣਦਾ, ਫੇਰ ਵੀ ਖਾਲਸਾ ਨੂੰ ਕੁਛ ਨਹੀਂ ਪਤਾ। ਇਹ ਕੱਲੇ ਸਮਾਣੇ ਨੂੰ ਕਿਉਂ ਸੌਂਪਿਆ ਗਿਆ? ਬਾਕੀ ਦੁਨੀਆ ਨੇ ਕੱਲੇ ਸਮਾਣੇ ਨੂੰ ਕਿਉਂ ਸੌਂਪਤੀ ਇਹ ਗੱਲ ਕਿ ਕੱਲਾ ਸਮਾਣਾ ਹੀ ਕਰੇ? ਕਿਉਂ ਕਰੇ ਕੱਲਾ ਸਮਾਣਾ? ਸਮਾਣਾ ਕਰੇ ਨਾ ਕਰੇ ਉਹਦੀ ਮਰਜ਼ੀ ਹੈ। ਇਹ ਸਮਾਣੇ ਨੇ ਤਖਤੀ ਆਪਦੇ ਗਲ ਪਾਉਣੀ ਹੈ ਤਾਂ ਇਹਦੀ ਮਰਜ਼ੀ ਹੈ, ਨਹੀਂ ਬਾਕੀ ਦੁਨੀਆ ਵੀ ਤਾਂ ਆ ਕੇ, ਬਾਕੀ ਸੰਗਤ ਵੀ ਤਾਂ ਆ ਕੇ, ਬਾਕੀ ਖਾਲਸੇ ਵੀ ਤਾਂ ਆ ਕੇ ਇਹ ਮੋਰਚੇ ਨੂੰ ਫਤਿਹ ਕਰਾ ਸਕਦੇ ਨੇ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਦੋ ਮਹੀਨੇ ਨਹੀਂ, ਚਾਰ ਮਹੀਨੇ, ਅੱਠ ਮਹੀਨੇ ਹੋ ਕੇ ਨੌਵਾਂ ਮਹੀਨਾ ਸ਼ੁਰੂ ਹੋ ਗਿਆ। ਨੌਵੇਂ ਮਹੀਨੇ ਸ਼ੁਰੂ ਹੋਣ ਦੇ ਵਿੱਚ ਅੱਠ ਮਹੀਨਿਆਂ ਦੇ ਵਿੱਚ ਦੁਨੀਆ ਨੂੰ ਪਤਾ ਨਹੀਂ ਲੱਗਿਆ, ਦੁਨੀਆ ਦੀਆਂ ਅੱਖਾਂ ਨਹੀਂ ਖੁੱਲਦੀਆਂ। ਦੁਨੀਆ ਬਸ ਇੱਕੋ ਹੀ ਗੱਲ ਹੈ, ਉਹ ਤਾਂ ਉੱਪਰ ਬੈਠਾ ਪੈਸੇ ਬਣਾਉਣ ਨੂੰ, ਆਹ ਕਰਨ ਨੂੰ। ਕੋਈ ਸਬੂਤ ਤਾਂ ਕਰੇ ਆ ਕੇ, ਫੇਰ ਹੀ ਫਾਇਦਾ ਨਾ। ਜੇ ਸਬੂਤ ਕਰਨਗੇ, ਸਬੂਤ ਦੇਣਗੇ ਤਾਂ ਹੀ ਅਸੀਂ ਮੰਨਾਂਗੇ।
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਗਵੰਤ ਮਾਨ ਨਹੀਂ ਆਉਂਦਾ, ਉਹਦੀ ਮਰਜ਼ੀ ਹੈ, ਨਾ ਆਵੇ। ਔਰ ਜਿਹੜੇ ਹੋਰ ਬਥੇਰੇ ਨੇ, ਐਮ ਐਮ ਐਲ ਏ ਬਥੇਰੇ ਨੇ, ਹੋਰ ਮੁੰਡੇ ਖੁੰਡੇ ਜਿਹੜੇ ਇਹਦੇ ਵਿੱਚ ਰਾਜਨੀਤੀ ਦੇ ਵਿੱਚ ਸ਼ਾਮਲ ਨੇ, ਉਹ ਬਹੁਤ ਨੇ, ਕਿ ਸਾਰੇ ਬੱਚੇ ਇੱਥੇ ਆਉਣ। ਭਗਵੰਤ ਮਾਨ ਦੀ ਕੀ ਹਿੰਮਤ ਆ ਨਾ ਆਵੇ। ਦੂਜੀ ਗੱਲ, ਪ੍ਰਸ਼ਾਸਨ ਵਾਲੇ ਬੱਚੇ ਇਹ ਚਾਹੁਣ ਤਾਂ ਇੱਕ ਮਿੰਟ 'ਚ ਖਦੇੜ ਸਕਦੇ ਨੇ ਇਸ ਮੋਰਚੇ ਨੂੰ। ਇਹ ਮੇਰੇ ਬੱਚੇ ਜਿਹੜੇ ਪ੍ਰਸ਼ਾਸਨ ਵਾਲੇ ਨੇ, ਇਹ ਵੀ ਵਾਹਿਗੁਰੂ ਦਾ, ਧਰਮ ਦਾ, ਇਹ ਸਾਰੇ ਅਸਥਾਨਾਂ ਦੇ ਇੱਜ਼ਤ ਕਰਦੇ ਨੇ, ਸਤਿਕਾਰ ਕਰਦੇ ਨੇ, ਇਸ ਲਈ ਇਹ ਆਪਾਂ ਨੂੰ ਕੁਝ ਨਹੀਂ ਕਹਿ ਰਹੇ। ਭਗਵੰਤ ਮਾਨ ਚਾਹੇ ਜਿਵੇਂ ਮਰਜ਼ੀ ਮੰਨੇ ਨਾ ਮੰਨੇ, ਇਹ ਇਹਨੂੰ ਮੰਨਣਾ ਪਊਗਾ ਬਈ ਹਾਂ, ਇਹ ਮੋਰਚਾ ਜਿਹੜਾ ਫਤਿਹ ਅੱਜ ਕਰਦੇ, ਕੱਲ ਕਰਦੇ, ਪਰਸੋਂ ਕਰਦੇ, ਉਹ ਬੱਚਾ ਜੋ ਮਰਜ਼ੀ ਹੋਵੇ ਉਹ ਇਸ ਤਰ੍ਹਾਂ ਨਹੀਂ ਉਤਰਦਾ। ਭਗਵੰਤ ਮਾਨ ਜਿਵੇਂ ਮਰਜ਼ੀ ਕਹੀ ਜਾਵੇ ਆਪੇ ਆਜੂ, ਆਪੇ ਆਜੂ। ਹੁਣ ਅਸੀਂ, ਮੈਂ ਤੇਰੇ ਜਰੀਏ ਕਹਿ ਰਹੀ ਹਾਂ ਬੇਟੇ ਅੱਜ ਕਿ ਜੇ ਮੇਰੇ ਬੱਚੇ ਨੂੰ ਅੱਜ ਕੋਈ ਇਨਸਾਫ ਨਾ ਮਿਲਿਆ ਤਾਂ ਮੈਂ ਇੱਥੇ ਮਰਨ ਵਰਤ ਤੇ ਬੈਠੂੰਗੀ, ਮੈਂ ਘਰੇ ਨਹੀਂ ਜਾਊਂਗੀ ਬੇਟੇ।
ਤੁਸੀਂ ਜਜ਼ਬਾਤੀ ਨਾ ਹੋ, ਕਿਉਂਕਿ ਸਿੱਖੀ ਦੇ ਵਿੱਚ ਜਿੰਨੇ ਵੀ ਕੁਰਬਾਨੀਆਂ ਹੋਈਆਂ ਨੇ, ਜਿੰਨਾ ਸੰਘਰਸ਼ ਕਰਿਆ, ਤਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਕਿਉਂਕਿ ਤੁਸੀਂ ਹੌਸਲਾ ਰੱਖੋ, ਸਾਰਾ ਕੁਝ ਸਾਡੇ ਗੁਰੂ ਸਾਹਿਬ ਨੂੰ ਰਾਜਿਆਂ ਦਾ ਮਹਾਰਾਜਾ ਕਿਹਾ ਜਾਂਦਾ, ਉਹ ਜ਼ਰੂਰ ਸੁਣਨਗੇ ਜੀ।
ਮੈਂ ਜਜ਼ਬਾਤੀ ਨਹੀਂ ਹੁੰਦੀ ਬੇਟਾ ਜੀ, ਮੈਂ ਇਹ ਜਿਹੜਾ ਮਨ ਭਰ ਰਹੀ ਹਾਂ, ਮੈਂ ਗੁਰੂ ਦੇ ਪਿਆਰ 'ਚ ਹੀ ਭਰ ਰਹੀ ਹਾਂ, ਮੈਂ ਮੇਰੇ ਬੱਚੇ ਦੇ ਪਿਆਰ 'ਚ ਨਹੀਂ, ਮੈਂ ਗੁਰੂ ਦੇ ਪਿਆਰ 'ਚ ਭਰ ਰਹੀ ਹਾਂ ਕਿ ਮੈਨੂੰ ਗੁਰੂ ਨੇ ਵੀ ਮੌਕਾ ਦਿੱਤਾ ਕਿ ਤੂੰ ਵੀ ਇੱਥੇ ਆ ਕੇ ਇਹ ਮੋਰਚੇ 'ਚ ਸ਼ਾਮਲ ਹੋ, ਤੂੰ ਵੀ ਇੱਥੇ ਆ ਕੇ ਡਟ ਕੇ ਬੈਠ। ਮੈਂ ਇੱਥੇ ਗੁਰੂ ਦੇ ਪਿਆਰ 'ਚ ਬੈਠੂੰਗੀ, ਮੈਂ ਇੱਥੇ ਆ ਕੇ ਡਟ ਕੇ ਬੈਠਣ ਵਾਸਤੇ ਆਈ ਹਾਂ। ਮੈਂ ਅੱਜ ਘਰੇ ਕਹਿ ਕੇ ਆਈ ਹਾਂ ਕਿ ਵੀ ਮੈਂ ਮੋਰਚੇ 'ਚ ਨਹੀਂ ਆਉਂਗੀ ਜੇ ਮੇਰੇ ਬੱਚੇ ਨੂੰ ਕੋਈ ਇਨਸਾਫ ਨਾ ਮਿਲਿਆ। ਮੇਰਾ ਸੱਚੇ ਪਾਤਸ਼ਾਹ, ਸਾਨੂੰ ਕੋਈ ਚਿੰਤਾ ਨਹੀਂ ਕਿ ਉਹ ਧੁੱਪਾਂ 'ਚ ਹੈ, ਸਰਦੀਆਂ 'ਚ ਹੈ, ਉਹ ਜੋ ਵੀ ਹੈਗੇ। ਮੇਰਾ ਬਾਜਾਂ ਵਾਲਾ ਜੰਗਲਾਂ ਦੇ ਵਿੱਚ ਬੈਠਾ ਸੀ, ਕੰਡਿਆਂ ਤੇ ਪਿਆ ਸੀ, ਉਹਨਾਂ ਨੂੰ ਕੌਣ ਪਰੌਂਠੇ ਦੇ ਕੇ ਆਉਂਦਾ ਸੀ? ਭੁੱਖ ਹੜਤਾਲ ਕਹਿੰਦੇ ਨੇ, ਭੁੱਖ ਹੜਤਾਲ ਕਿੱਥੇ ਲਿਖੀ ਹੋਈ ਹੈ ਗੁਰੂ ਗ੍ਰੰਥ ਸਾਹਿਬ 'ਚ? ਕਹਿੰਦੇ ਨੇ ਨਾ, ਇੱਥੇ ਜਦੋਂ ਵੀ ਮੈਂ ਗੱਲ ਕਰਦੀ ਹਾਂ ਕਿ ਭੁੱਖ ਹੜਤਾਲ ਰੱਖੋ, ਕਹਿੰਦੇ ਨੇ ਭੁੱਖ ਹੜਤਾਲ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਹੋਇਆ। ਭੁੱਖ ਹੜਤਾਲ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ। ਮੇਰੇ ਬਾਜਾਂ ਵਾਲੇ ਨੂੰ ਪਰੌਂਠੇ ਕਿਹਦੀ ਮਾਂ ਦੇ ਕੇ ਆਉਂਦੀ ਹੁੰਦੀ ਸੀ? ਕਿਹਨੇ ਬੰਨੇ ਤੇ ਉਹਦੇ ਲੜ ਪਰੌਂਠੇ ਵੀ ਜਾ ਪਰੌਂਠੇ ਲੈ ਜਾ ਖਾ ਲਈ ਜਾ ਕੇ? ਕਿਹਦਾ ਘਰ, ਕਿਹਨੇ ਉਹਦਾ ਘਰ ਪਰਿਵਾਰ ਸਾਂਭਿਆ ਤੀ? ਮਾਂ ਕਿਧਰੇ ਹੋਰ, ਪੁੱਤ ਕਿਧਰੇ ਹੋਰ, ਆਪ ਕਿਧਰੇ ਹੋਰ। ਇਹ ਸਾਨੂੰ ਇਸ ਗੱਲ ਦੀ ਕੋਈ ਤਕਲੀਫ ਨਹੀਂ ਕਿ ਸਾਡਾ ਬੱਚਾ ਤਕਲੀਫ 'ਚ ਹੈ। ਸੱਚੇ ਪਾਤਸ਼ਾਹ ਦੇ ਜਿਹੜੇ ਮੇਰੇ ਵਾਹਿਗੁਰੂ ਦਾ ਖਾਲਸਾ, ਪਿਆਰਾ ਖਾਲਸਾ, ਉਹ ਤਕਲੀਫ 'ਚ ਹੀ ਹੋਊਗਾ, ਉਹ ਤਕਲੀਫ 'ਚ ਹੀ ਉਹਦੀ ਚੜ੍ਹਦੀ ਕਲਾ ਰਹੂਗੀ। ਤਕਲੀਫ ਦੀ ਸਾਨੂੰ ਕੋਈ ਵੀ ਗਿਲਾ ਸ਼ਿਕਵਾ ਨਹੀਂ। ਮੈਨੂੰ ਸਿਰਫ ਗਿਲਾ ਸ਼ਿਕਵਾ ਇਹੀ ਹੈ ਕਿ ਦੁਨੀਆ ਨੂੰ, ਦੀਨ ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਦਾ ਬਿਲਕੁਲ ਪਿਆਰ ਨਹੀਂ। ਕਿਹੜੀ ਗੱਲ ਦੇ ਕਿਹੜੇ ਮੁੱਖ ਨਾਲ ਕਿਹੜੇ ਮਨ ਨਾਲ, ਕਿਹੜੇ ਦਿਲ ਨਾਲ ਉਹ ਹੱਥ ਜੋੜ ਕੇ ਬੇਨਤੀਆਂ ਕਰਦੇ ਨੇ ਉਹਨਾਂ ਅੱਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ। ਖਾ ਸਮਾਣਾ ਨੂੰ, ਸਮਾਣੇ ਸ਼ਹਿਰ ਨੂੰ ਕਹਿੰਦੇ ਨੇ ਨਹੀਂ ਇਹ ਗੱਲ ਹੋਈ ਨਹੀਂ, ਇਹ ਗੱਲ ਪਿਤਾ ਗੁਰੂ ਤੇਗ ਬਹਾਦਰ ਨੇ ਸਰਾਪ ਦਿੱਤਾ ਸੀ ਕਿਉਂਕਿ ਪਾਣੀ ਨਹੀਂ ਛਕਾਇਆ, ਜਲ ਨਹੀਂ ਛਕਾਇਆ ਸੀ ਸੰਗਤ ਨੂੰ। ਚਲੋ ਜੋ ਵੀ ਹੈ, ਪਤਾ ਨਹੀਂ ਹੈ, ਪਤਾ ਨਹੀਂ, ਨਹੀਂ ਸੁਣਦੇ ਹਾਂ। ਹੁਣ ਤਾਂ ਇਹ ਜਿਹੜਾ ਦਾਗ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਖਾਲਸਿਆਂ ਦਾ ਸ਼ਹਿਰ ਸਮਾਣਾ, ਖਾਲਸੇ ਦਾ ਸ਼ਹਿਰ ਇਹ ਬਣ ਜਾਂਦਾ। ਜੇ ਸਮਾਣਾ ਖਾਲਸਾ ਦੇ ਇਹ ਸੱਚੇ ਪਾਤਸ਼ਾਹ ਦਾ ਆਗਿਆ ਲੈ ਕੇ, ਵਾਹਿਗੁਰੂ ਦੀ ਆਗਿਆ ਲੈ ਕੇ ਇੱਥੇ ਮੋਰਚੇ ਨੂੰ ਫਤਿਹ ਕਰਾ ਦਿੰਦੇ, ਜਿੱਤ ਕਰਾ ਦਿੰਦੇ। ਇਹ ਸਮਾਣੇ ਦੀ ਸਮਾਨ, ਇਹ ਸਮਾਣੇ ਦੇ ਭਾਗ ਨੇ ਜੀ। ਇਹ ਸਮਾਣੇ ਦੇ ਪੈਂਦੀ ਹੈ ਤਖਤੀ ਗਲ 'ਚ ਕਿ ਨਹੀਂ, ਸਿਹਰਾ ਬੰਦ ਹੈ ਕਿ ਨਹੀਂ, ਕੌਣ ਬੰਦ ਹੈ ਇਸ ਸਿਹਰੇ ਨੂੰ? ਪਰ ਮੈਂ ਇਹੀ ਕਹਿਣਾ ਵੀ ਦੀਨ ਦੁਨੀਆ ਨੂੰ ਕਹਿ ਰਹੀ ਹਾਂ ਦੋਏ ਹੱਥ ਜੋੜ ਕੇ ਵੀ ਜੇ ਸਮਾਣਾ ਨਹੀਂ ਸੁਣਦਾ, ਨਹੀਂ ਜਾਗਦਾ ਤਾਂ ਤੁਸੀਂ ਆ ਜਾਓ, ਪੰਜੇ ਤਖਤਾਂ ਦੇ ਖਾਲਸੇ ਆ ਜਾਣ। ਕਿੱਡੇ ਕਿੱਡੇ ਖਾਲਸੇ ਨੇ, ਕਿੱਡੀਆਂ ਕਿੱਡੀਆਂ ਕਥਾ ਵਾਸਤਕਾ ਕੀ ਕੁਝ ਸਮਝਾਉਂਦੇ ਨੇ। ਉਹ ਸਮਝਾਉਂਦੇ ਕੀ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਜੋ ਮਰਜ਼ੀ ਹੋ ਜੇ ਉਹਦੀ ਕੋਈ ਪਰਵਾਹ ਨਾ ਕਰਿਓ, ਬਾਕੀ ਗੱਲਿਆਂ 'ਚ ਪੈਸੇ ਸੁੱਟੀ ਜਾਓ ਆ ਕੇ। ਇਹੀ ਕਹਿੰਦੇ ਨੇ ਨਾ, ਇਹੀ ਇਕੱਠ ਕਰਦੇ ਨੇ ਵੀ ਗੱਲੇ ਗੱਲੇ ਭਰ ਜਾਣ, ਬਾਕੀ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਹੋਈ ਜਾਵੇ। ਤੂੰ ਹੀ ਦੱਸ ਬੱਚੜੇ ਫਿਰ ਇਹ ਇਹ ਅਨਿਆਂ ਹੈ ਇਹ?
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਜਦੋਂ ਚੋਣਾਂ ਤੋਂ ਪਹਿਲਾਂ, ਜਦ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਬਣੇ ਸੀ, ਉਹ ਕਹਿੰਦੇ ਸੀ ਕਿ ਜਿੰਨੇ ਵੀ ਭਾਵੇਂ ਕਿਸੇ ਵੀ ਧਰਮ ਦਾ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਬੇਅਦਬੀ ਹੁੰਦੀ ਹੈ ਤਾਂ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਲਈ ਕਾਨੂੰਨ ਬਣੇਗਾ। ਤੇ ਹੁਣ ਸਾਢੇ ਤਿੰਨ ਸਾਲਾਂ ਤੋਂ ਉਹਨਾਂ ਨੂੰ ਮੁੱਖ ਮੰਤਰੀ ਬਣੇ ਹੋਗੇ ਤੇ ਪਿਛਲੇ ਸਾਲ ਤੋਂ ਭਾਈ ਗੁਰਜੀਤ ਸਿੰਘ ਜੀ ਮੋਰਚਾ ਲਾਈ ਬੈਠੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਕਿਉਂ ਕਿਉਂ ਹੁਣ ਜਿਹੜਾ ਕਾਨੂੰਨ ਨਹੀਂ ਬਣਾਇਆ ਜਾ ਰਿਹਾ? ਕਿਉਂਕਿ ਸੰਗਤ ਨੇ ਪਹਿਲਾਂ ਪ੍ਰੋਟੈਸਟ ਵੀ ਕਰਿਆ ਤੇ ਅੱਜ ਵੀ ਮਹਾਂ ਪੰਚਾਇਤ ਬੁਲਾਈ ਹੈ ਤੇ ਇਸ ਤੋਂ ਪਹਿਲਾਂ ਵੀ ਲਗਾਤਾਰ ਡਟੇ ਹੋਏ ਨੇ, ਤੁਹਾਨੂੰ ਕੀ ਕਾਰਨ ਲੱਗਦਾ?
ਬੇਟੇ ਮੈਨੂੰ ਇਹੀ ਲੱਗਦਾ ਕਿ ਹੁਣ ਭਗਵੰਤ ਮਾਨ ਹੈ ਜਿਹੜਾ, ਉਹਨੂੰ ਇਹ ਹੈ ਵੀ ਇਦੋਂ ਬਾਅਦ ਤਾਂ ਮੈਂ ਆਉਂਦਾ ਨਹੀਂ, ਵੀ ਇਦੋਂ ਬਾਅਦ ਤਾਂ ਮੈਂ ਗਿਆ। ਜੋ ਹੁਣ ਉਹਨੇ ਲੁੱਟਾ ਖੋਹੀ ਦੀ ਮਤਲਬ ਉਹਨੂੰ ਝੱਟ ਲੱਗੀ ਹੋਈ ਹੈ, ਉਹਨੇ ਉਹ ਲਾਈ ਹੋਈ ਹੈ। ਜਿਵੇਂ ਹੁਣ ਲੁਧਿਆਣੇ ਵੋਟਾਂ ਸੀ, ਲੁਧਿਆਣੇ ਵੋਟਾਂ ਦੇ ਵਿੱਚ ਕੀ ਨੂੰ ਨਹੀਂ ਪਤਾ ਕੀ ਨਹੀਂ ਹੋਇਆ ਉੱਥੇ। ਉਹਨਾਂ ਨੇ ਇਹੀ ਬਸ ਆਪਦੀ ਸਿਰਫ ਆਪਦੀ ਜਿੱਤ ਵਾਸਤੇ ਜਿਹੜੇ ਦੋ ਢਾਈ ਸਾਲ ਰਹਿ ਗਏ ਉਹਦੇ, ਉਹ ਦੋ ਢਾਈ ਸਾਲਾਂ ਦੇ ਵਿੱਚ ਲੁੱਟ ਮਚਾਈ ਰੱਖੀ ਉਹਨੇ, ਜਿਹੜੀ ਉਹ ਲੁੱਟ 'ਚ ਲੱਗਿਆ ਹੋਇਆ ਉਹ ਇੱਧਰ ਉੱਧਰ ਇੱਧਰ ਉੱਧਰ ਉਹਦਾ ਕੋਈ ਧਿਆਨ ਨਹੀਂ, ਚੰਗੀਆਂ ਗੱਲਾਂ ਵੱਲ ਉਹਦਾ ਕੋਈ ਧਿਆਨ ਨਹੀਂ ਵੀ ਮੈਂ ਕੋਈ ਚੰਗਾ ਕੰਮ ਕਰਕੇ ਜਾਵਾਂ। ਉਹਨੂੰ ਇਹ ਵੀ ਜਾਣਾ ਤਾਂ ਹੈ ਹੀ ਹੈ, ਜਾ ਤਾਂ ਰਿਹਾ ਹੀ ਹੈ ਉਹ, ਇਦੋਂ ਬਾਅਦ ਤਾਂ ਉਹ ਆਉਂਦਾ ਹੀ ਨਹੀਂ ਚਾਹੇ ਕੁਛ ਵੀ ਹੈ, ਪਰ ਉਹ ਜਾਣ ਕਰਕੇ ਉਹ ਜਾ ਰਿਹਾ ਹੈ। ਜਾਂਦਾ ਹੋਏ ਜਾਂਦਾ ਜਾਂਦਾ ਉਹ ਕੋਈ ਮਤਲਬ ਸ਼ੁਭ ਕੰਮ ਕਰਕੇ ਨਹੀਂ ਜਾਂਦਾ। ਚੰਗਾ ਹੁੰਦਾ ਜੇ ਇਹ ਮੋਰਚੇ ਦਾ ਹੀ ਆਪਣਾ ਮੋਰਚੇ ਦੇ ਸ਼ੁਭ ਕੰਮ ਕਰਕੇ ਉਹ ਆਪਣਾ ਕੋਈ ਸਾਰੀ ਉਮਰ ਕਹਾਵਤ ਹੋ ਜਾਂਦੀ ਕਿ ਭਗਵੰਤ ਮਾਨ ਦੇ ਵੇਲੇ ਇਹ ਮਤਲਬ ਜਿਹੜੀਆਂ ਬੇਅਦਬੀਆਂ ਸੀ ਇਹ ਭਗਵੰਤ ਮਾਨ ਦੇ ਰਾਜ 'ਚ ਰੋਕੀਆਂ ਗਈਆਂ।
ਕਿਹਾ ਜਾਂਦਾ ਏ ਇਹ ਤਖਤੀ ਆਪਦੇ ਗਲ 'ਚ ਪਵਾ ਲੈਂਦਾ, ਪਰ ਹੁਣ ਉਹਦੀਆਂ ਪੀੜ੍ਹੀਆਂ ਤੱਕ ਵੀ ਪਤਾ ਲੱਗ ਜਾਂਦਾ ਕਿ ਇਹ ਜੋ ਮੋਰਚਾ ਫਤਿਹ ਹੋਇਆ, ਜਿਹੜੀਆਂ ਚਾਰੇ ਧਰਮਾਂ ਦਾ ਸਥਾਨ ਦਾ, ਸੱਚੇ ਪਾਤਸ਼ਾਹ ਦਾ, ਜਿਹੜੇ ਬੇਅਦਬੀਆਂ ਰੋਕੀਆਂ ਨੇ ਤਾਂ ਭਗਵੰਤ ਮਾਨ ਦੇ ਰਾਜ 'ਚ ਰੋਕੀਆਂ ਗਈਆਂ। ਹੁਣ ਉਹ ਉਸ ਦੇ ਕਰਮਾਂ 'ਚ ਹੀ ਨਹੀਂ ਹੈ ਵੀ ਇਹ ਮੈਂ ਤਖਤੀ ਆਪਦੇ ਗਲ 'ਚ ਪਵਾ ਲਾਂ। ਹੁਣ ਦੇਖੋ ਬੇਟੇ, ਕੌਣ ਰੋਕਦਾ, ਕੀ ਬਣਦਾ, ਉਹ ਮੇਰੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜਾਣਦਾ। ਪਰ ਅਸੀਂ ਇਸ ਮੋਰਚੇ ਨੂੰ ਤਿੱਖਾ ਰੱਖਾਂਗੇ। ਹੁਣ ਅਸੀਂ ਅਸੀਂ ਉੱਥੇ ਮੋਰਚਾ ਚੁਰਾਹੇ ਤੇ ਵੀ ਲਾਈਏ, ਰੋਡ ਤੇ ਲਾਈਏ, ਭੁੱਖ ਹੜਤਾਲ ਰੱਖੀਏ, ਕੁਝ ਵੀ ਕਰੀਏ, ਅਸੀਂ ਇਹ ਮੋਰਚਾ ਤਿੱਖਾ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਮੇਰੇ ਬੱਚੜੇ, ਧੰਨਵਾਦ ਮੇਰੇ ਸੋਹਣਿਆ, ਧੰਨਵਾਦ।